ਜੇਕਰ ਤੁਸੀਂ ਵੀ SBI bank ਦੇ ਨਾਲ ਜੁੜੇ ਹੋਏ ਹੋ ਤਾਂ ਤੁਹਾਡੇ ਲਈ ਇਹ ਵੱਡੀ ਖਬਰ ਹੈ। ਜੀ ਹਾਂ, ਤੁਹਾਨੂੰ ਵੱਡੀਆਂ ਪਰੇਸ਼ਾਨੀਆਂ ਦਾ ਜੋ ਸਾਹਮਣਾ ਹੈ ਉਹ ਕਰਨਾ ਪੈ ਸਕਦਾ ਹੈ, ਕਿਉਂਕਿ ਯੋਨੋ ਸਮੇਤ ਜੋ ਕੁਝ ਐਪ ਅਤੇ ਨੈਟ ਬੈਂਕਿੰਗ ਨੇ ਉਸ ਦੀ ਵਰਤੋਂ ਤੁਸੀਂ ਨਹੀਂ ਕਰ ਸਕੋਗੇ। ਜੀ ਹਾਂ, ਹੋਲੀ ਦੇ ਤਿਉਹਾਰ ਤੋਂ ਠੀਕ ਪਹਿਲਾਂ ਸਭ ਤੋਂ ਵੱਡੇ ਸਰਕਾਰੀ ਬੈਂਕ SBI ਦੇ ਕਰੋੜਾਂ ਗਾਹਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਬੈਂਕ ਦੀ ਯੋਨੋ ਐਪ ਸਮੇਤ ਡਿਜੀਟਲ ਬੈਂਕਿੰਗ ਸੇਵਾਵਾਂ ਅੱਜ ਵਿਘਨ ਰਹਿ ਸਕਦੀਆਂ ਨੇ। ਇਸੇ ਕਾਰਨ ਲੋਕਾਂ ਨੂੰ ਆਮ ਲੈਣ ਦੇਣ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। SBI ਗਾਹਕਾਂ ਦੀ ਸੰਖਿਆ ਦੇ ਲਿਹਾਜ਼ ਨਾਲ ਭਾਰਤ ਦਾ ਸਭ ਤੋਂ ਵੱਡਾ ਬੈਂਕ ਹੈ। ਕਰੋੜਾਂ ਲੋਕ ਆਪਣੇ ਬੈਂਕਿੰਗ ਲੈਣ ਦੇਣ ਲਈ SBI ਦੀਆਂ ਸੇਵਾਵਾਂ ਤੇ ਨਿਰਭਰ ਹਨ। ਸੋ ਬੈਂਕ ਨੇ ਪਹਿਲਾਂ ਹੀ 23 ਮਾਰਚ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਸੇਵਾਵਾਂ ਵਿੱਚ ਵਿਘਨ ਬਾਰੇ ਚੇਤਾਵਨੀ ਦਿੱਤੀ ਸੀ। ਇਸ ਨੇ ਕਿਹਾ ਸੀ ਕਿ ਇਸ ਦੇ ਡਿਜੀਟਲ ਸੰਚਾਲਨ 23 ਮਾਰਚ ਨੂੰ ਉਪਲਬਧ ਨਹੀਂ ਹੋਣਗੇ, ਜਿਸ ਵਿੱਚ net banking, mobile app YONO ਆਦਿ ਸ਼ਾਮਲ ਨੇ। ਇਸ ਬਾਰੇ state bank of India the website ਤੇ ਵੀ ਜਾਣਕਾਰੀ ਦਿੱਤੀ ਗਈ ਸੀ। ਵੈਬਸਾਈਟ ਤੇ ਦੱਸਿਆ ਗਿਆ ਕਿ ਅਨੁਸੂਚਿਤ ਗਤੀਵਿਧੀਆਂ ਕਾਰਨ SBI ਦੀਆਂ ਕਈ ਸੇਵਾਵਾਂ 23 ਮਾਰਚ ਨੂੰ ਕੁਝ ਸਮੇਂ ਲਈ ਅਣਉਪਲਬਧ ਰਹਿਣਗੀਆਂ। ਜਿਹੜੀਆਂ ਸੇਵਾਵਾਂ ਪ੍ਰਭਾਵਿਤ ਹੋਣਗੀਆਂ, ਉਹਨਾਂ 'ਚ internet banking, YONO Lite, YONO Business web ਅਤੇ ਮੋਬਾਈਲ ਐਪ ਯੋਨੋ ਅਤੇ UPI ਸ਼ਾਮਿਲ ਨੇ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਸੇਵਾਵਾਂ ਨਾ ਮਿਲਣ ਦੀ ਸਮੱਸਿਆ ਦਿਨ ਭਰ ਰੁਕਣ ਵਾਲੀ ਨਹੀਂ ਹੈ। SBI ਦੇ ਗਾਹਕਾਂ ਨੂੰ ਦਿਨ ਵਿੱਚ ਕੁਝ ਸਮੇਂ ਲਈ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਦੱਸ ਦਈਏ ਕਿ 1:10 ਤੇ ਇਹ ਸਮੱਸਿਆ ਦੱਸਿਆ ਜਾ ਰਿਹਾ ਕਿ ਸ਼ੁਰੂ ਹੋਣੀ ਸੀ, ਦੁਪਹਿਰੇ 2:10 ਤੇ ਖਤਮ ਹੋ ਜਾਣੀ ਸੀ, ਪਰ ਇੰਨੇ ਟਾਈਮ ਦੇ ਵਿੱਚ ਵੀ ਲੋਕਾਂ ਦੇ ਕਈ ਕੰਮ ਹੁੰਦੇ ਨੇ ਜੋ ਰੁਕ ਜਾਂਦੇ ਨੇ। ਸੋ ਦੱਸ ਦਈਏ ਕਿ ਜੇਕਰ ਤੁਸੀਂ ਵੀ SBI bank ਨਾਲ ਜੁੜੇ ਹੋ ਤਾਂ ਤੁਹਾਨੂੰ ਇੰਨੇ ਕੁ ਸਮੇਂ ਲਈ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।